ਇਹ ਵਿਸ਼ੇਸ਼ ਚੇਤਾਵਨੀ ਹਮੇਸ਼ਾ ਦਿੱਤੀ ਜਾਂਦੀ ਹੈ ਕਿ ਪੈਟਰੋਲ ਪੰਪ 'ਤੇ ਮੋਬਾਈਲ ਦਾ ਕਦੇ ਇਸਤੇਮਾਲ ਨਾ ਕਰੋ। ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਨੂੰ ਦੇਖ ਕੇ ਤੁਸੀਂ ਸਮਝ ਜਾਓਗੇ ਕਿ ਪੈਟਰੋਲ ਪੰਪ 'ਤੇ ਮੋਬਾਈਲ 'ਤੇ ਗੱਲ ਕਰਨਾ ਹੀ ਨਹੀਂ ਸਗੋਂ ਕਿਸੇ ਵੀ ਤਰ੍ਹਾਂ ਦਾ ਇਸਤੇਮਾਲ ਜਾਨਲੇਵਾ ਹੋ ਸਕਦਾ ਹੈ। ਜੇਕਰ ਤੁਸੀਂ ਵੀ ਪੈਟਰੋਲ ਪਵਾਉਂਦੇ ਸਮੇਂ ਮੋਬਾਈਲ ਦਾ ਇਸਤੇਮਾਲ ਕਰਦੇ ਹੋ ਤਾਂ ਇਸ ਵਾਇਰਲ ਹੋ ਰਹੀ ਵੀਡੀਓ ਨੂੰ ਧਿਆਨ ਨਾਲ ਦੇਖ ਲੈਣਾ, ਕਿਉਂਕਿ ਇਸ ਵੀਡੀਓ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਨੂੰ ਪੈਟਰੋਲ ਪਵਾਉਂਦੇ ਸਮੇਂ ਕਿੰਨਾ ਭਾਰੀ ਪੈ ਗਿਆ। ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਬਾਈਕ ਸਵਾਰ ਬਾਈਕ ਉੱਤੇ ਬੈਠ ਕੇ ਪੈਟਰੋਲ ਪੰਪ ਤੋਂ ਪੈਟਰੋਲ ਪਵਾ ਰਿਹਾ ਹੁੰਦਾ ਹੈ, ਨਾਲ ਹੀ ਮੋਬਾਈਲ ਦਾ ਵੀ ਇਸਤੇਮਾਲ ਕਰਦਾ ਹੈ। ਇੱਕ ਸਪਾਰਕ ਨਿਕਲਦੀ ਹੈ। ਤੁਹਾਨੂੰ ਦੱਸ ਦਈਏ, ਇਹ ਵੀਡੀਓ ਮਹਾਰਾਸ਼ਟਰਾ ਦੇ ਸਮਾਜੀ ਨਗਰ ਦੀ ਹੈ, ਜਿੱਥੇ ਪੈਟਰੋਲ ਪਵਾਉਂਦੇ ਵਕਤ ਬਾਈਕ ਤੇ ਅੱਗ ਫੜ ਲੈਂਦੀ ਹੈ, ਜਿਸ ਤੋਂ ਬਾਅਦ ਬਾਈਕ ਸਵਾਰ ਬਾਈਕ ਨੂੰ ਲੈ ਕੇ ਅੱਗੇ ਚਲਾ ਜਾਂਦਾ ਹੈ। ਉੱਥੇ ਹੀ ਅੱਗ ਪੈਟਰੋਲ ਪਾਈਪ 'ਚ ਵੀ ਲੱਗ ਜਾਂਦੀ ਹੈ। ਉਸ ਨੂੰ ਬੁਝਾਉਣ ਦੇ ਲਈ ਬਾਈਕ ਸਵਾਰ ਆਪਣੀ ਜਾਨ ਬਚਾ ਕੇ ਉੱਥੋਂ ਭੱਜਦਾ ਹੈ।